ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਦਾ ਮੁੱਦਾ ਹੈ ਜਿਹੜਾ ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਵਾਇਰਲ ਹੋਇਆ ਕਿ ਜਿਹੜਾ ਹਜੇ ਤੱਕ ਵੀ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਹੈ। ਮਹਿਕਪ੍ਰੀਤ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਨੂੰ ਪੂਰਾ ਇੱਕ ਮਹੀਨਾ, ਇੱਕ ਮਹੀਨੇ ਤੋਂ ਜਾਣੀ ਕਿ ਸਮਝ ਸਕਦੇ ਹਾਂ ਆਪਾਂ ਡੇਢ ਮਹੀਨਾ ਹੀ ਹੋ ਗਿਆ ਏ ਵੀ ਇੰਨੀ ਜ਼ਿਆਦਾ ਮਹਿਕ ਵਾਇਰਲ ਹੋਈ, ਕਿਉਂਕਿ ਇਸਨੇ ਆਪਣਾ ਇੱਕ ਨਵਾਂ ਚੈਨਲ ਬਣਾਇਆ ਸੀ ਆਪਣੇ ਪਰਿਵਾਰ ਤੋਂ ਅਲੱਗ ਹੋ ਕੇ ਅਤੇ ਇਹ ਕੈਨੇਡਾ ਤੋਂ ਵਾਪਸ ਆਈ ਸੀ ਆਪਣਾ ਡਿਪਰੈਸ਼ਨ ਦਾ ਇਲਾਜ ਕਰਾਉਣ ਲਈ ਇੰਡੀਆ। ਅਤੇ ਇਸ ਦੇ ਨਾਲ ਹੀ ਵਾਇਰਲ ਇਸ ਮੁੱਦੇ ਤੇ ਹੋਈ ਵੀ ਇਸ ਦਾ ਪਰਿਵਾਰ ਇਸ ਦੇ ਨਾਲ ਕਿਉਂ ਨਹੀਂ ਆਇਆ ਇਸ ਦੀ ਹੈਲਪ ਲਈ, ਕਿਉਂਕਿ ਮਹਿਕ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਸੀ ਅਤੇ ਮਹਿਕ ਨੇ ਆਪਣਾ ਅਲੱਗ ਚੈਨਲ ਵੀ ਬਣਾ ਲਿਆ ਸੀ। ਇਸੇ ਤਰ੍ਹਾਂ ਹੀ ਹੁਣ ਇੱਕ ਨਵੀਂ ਅਪਡੇਟ ਆ ਰਹੀ ਹੈ ਮਹਿਕ ਨੂੰ ਲੈ ਕੇ ਵੀ ਮਹਿਕ ਕੈਨੇਡਾ ਚਲੀ ਗਈ ਹੈ ਅਤੇ ਇਸ ਦਾ ਹਸਬੈਂਡ ਤੇ ਇਸ ਦੀ ਮਾਂ ਇਸ ਨੂੰ ਵਾਪਸ ਲੈਣ ਲਈ ਆਏ ਸੀ, ਜਦ ਕਿ ਪੂਰੀ ਤਰ੍ਹਾਂ ਨਾਲ ਇਹ ਗੱਲ ਹਜੇ ਮਹਿਕਪ੍ਰੀਤ ਨੇ ਸੋਸ਼ਲ ਮੀਡੀਆ ਦੇ ਉੱਤੇ ਨਹੀਂ ਲੈ ਕੇ ਆਂਦੀ। ਜਸਟ ਇਹ ਗੱਲ ਕਹੀ ਹੈ ਵੀ ਮੈਂ ਕੈਨੇਡਾ ਵਾਪਸ ਜਾ ਰਹੀ ਹਾਂ ਅਤੇ ਇਸ ਦੇ ਹਸਬੈਂਡ ਨੇ ਅਤੇ ਇਸ ਦੇ ਜੇਠ ਨੇ ਆਪਣੇ ਚੈਨਲ ਦੇ ਉੱਤੇ ਦੱਸਿਆ ਸੀ ਵੀ ਮਹਿਕ ਸਾਡੇ ਨਾਲ ਕੈਨੇਡਾ ਵਾਪਸ ਆ ਚੁੱਕੀ ਹੈ। ਇਸ ਦੇ ਨਾਲ ਹੀ ਮਹਿਕ ਹੈ ਜਿਹੜੀ ਦੁਬਾਰਾ ਤੋਂ ਫਿਰ ਜ਼ਿਆਦਾ ਰੋਸਟ ਹੋ ਰਹੀ ਹੈ, ਕਿਉਂਕਿ ਇਸ ਦੇ ਨਾਲ ਹੀ ਇਹ ਗੱਲ ਵੀ ਸਾਹਮਣੇ ਆਈ ਵੀ ਮਹਿਕਪ੍ਰੀਤ ਉੱਥੇ ਜਾ ਕੇ ਵੀ ਆਪਣੇ ਪਰਿਵਾਰ ਦੇ ਨਾਲ ਨਹੀਂ ਰਹਿ ਰਹੀ ਹੈ, ਕਿਉਂਕਿ ਮਹਿਕਪ੍ਰੀਤ ਕਿਤੇ ਵੀ ਆਪਣੇ ਹਸਬੈਂਡ ਤੋਂ ਦੂਰ ਅਲੱਗ ਰਹਿ ਰਹੀ ਹੈ ਅਤੇ ਜੌਬ ਕਰਨ ਲੱਗ ਗਈ ਹੈ, ਜਿਸ ਦੇ ਨਾਲ ਹੌਲੀ-ਹੌਲੀ ਡਿਪਰੈਸ਼ਨ ਹੈ ਜਿਹੜਾ ਮਹਿਕਪ੍ਰੀਤ ਦਾ ਦੁਬਾਰਾ ਤੋਂ ਵਧਣ ਲੱਗ ਗਿਆ ਹੈ। ਇਸ ਦੇ ਨਾਲ ਹੀ ਇੱਕ ਗੱਲ ਹੋਰ ਵੀ ਅੱਗੇ ਆਈ ਵੀ ਮਹਿਕਪ੍ਰੀਤ ਨੇ ਆਪਣੇ ਚੈਨਲ ਦੇ ਕਮੈਂਟ ਨੇ ਜਿਹੜੇ ਬਿਲਕੁਲ ਹੀ ਬੰਦ ਕਰ ਦਿੱਤੇ ਨੇ ਅਤੇ ਮਹਿਕ ਕਿਸੇ ਵੀ ਗੱਲ ਦਾ ਆਪਣੇ ਫੈਨਸ ਦਾ ਰਿਪਲਾਈ ਬਿਲਕੁਲ ਵੀ ਨਹੀਂ ਕਰਦੀ। ਮਹਿਕਪ੍ਰੀਤ ਨੂੰ ਕਿਸ ਗੱਲ ਦਾ ਡਰ ਸੀ ਜਿਸ ਕਰਕੇ ਇਸਨੇ ਕਮੈਂਟ ਬੰਦ ਕੀਤੇ, ਇਹ ਗੱਲ ਬਾਰੇ ਆਪਾਂ ਹਜੇ ਕੁਝ ਵੀ ਨਹੀਂ ਕਹਿ ਸਕਦੇ, ਪਰ ਇਹ ਮੁੱਦਾ ਬਹੁਤ ਹੀ ਵੱਡਾ ਸੋਸ਼ਲ ਮੀਡੀਆ ਤੇ ਫਿਰ ਦੁਬਾਰਾ ਬਣ ਗਿਆ।